ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਜੋ ਯਾਤਰਾ ਤੇ ਉਹਨਾਂ ਦੇ ਸ਼ਬਦਾਂ ਦੀ ਵਿਚਾਰ ਹੋ ਰਹੀ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਆਪਣੇ ਪਰਿਵਾਰ ਸਮੇਤ ਦੁਨੀਆ ਦਾ ਲੁਕਾਈ ਦਾ ਭਲਾ ਕਰਨ ਵਾਸਤੇ ਆਪਣੇ ਮਹਿਲਾਂ ਨੂੰ, ਸੁੱਖ ਸੁਵਿਧਾ ਨੂੰ ਛੱਡ ਕੇ ਤੇ ਜਗਤ ਜਲੰਦੇ ਨੂੰ ਠਾਰ ਰਹੇ ਨੇ। ਪਰਿਵਾਰ ਦਾ ਇੰਤਜ਼ਾਮ ਕਰਕੇ ਪਟਨਾ ਸਾਹਿਬ ਵਿਖੇ ਆਪ ਆਪਣੇ ਜੋ ਮੁੱਖ ਸਾਥੀਆਂ ਨੂੰ ਲੈ ਕੇ ਤੇ ਅਸਾਮ ਵੱਲ ਨੂੰ, ਬੰਗਾਲ ਵੱਲ ਨੂੰ ਤਿਆਰੀ ਕਰਦੇ ਨੇ। ਪਹਿਲਾਂ ਪੁੱਜਦੇ ਨੇ ਮੁੰਗੇਰ, ਮੁੰਗੇਰ ਤੋਂ ਫਿਰ ਬਰਾਂ ਬੰਗਾਲ ਪ੍ਰਾਂਤ ਵਿੱਚ ਪਹੁੰਚਦੇ ਨੇ। ਉਹਨਾਂ ਇਲਾਕਿਆਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਵੀ ਜਾ ਕੇ ਇੱਥੇ ਸਿੱਖੀ ਕਾਇਮ ਕੀਤੀ ਸੀ, ਪ੍ਰਚਾਰ ਕੀਤਾ ਸੀ। ਜੋ ਰੇਸ਼ਮ ਦੇ ਜਿਹੜਾ ਕਿੱਤਾ ਹੈ, ਘਰਾਂ ਘਰਾਂ ਦੇ ਵਿੱਚ ਹੈ ਤੇ ਸਾਰੇ ਖੁਸ਼ਹਾਲ ਨੇ ਤੇ ਗੁਰੂ ਦੇ ਸਿੱਖ ਨੇ ਕਾਫੀ। ਫਿਰ ਢਾਕੇ ਪਹੁੰਚਦੇ ਨੇ। ਢਾਕੇ ਵੀ ਬੜੀ, ਢਾਕੇ ਦੀ ਜਿਹੜੀ ਬਰੀਕ ਮਲਮਲ ਬੜੀ ਮਸ਼ਹੂਰ ਹੈ ਤੇ ਉਦੋਂ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਵੀ ਇੱਥੇ ਸਿੱਖੀ ਕਾਇਮ ਕਰ ਗਏ ਸਨ। ਫਿਰ ਇਸੇ ਹੀ ਢਾਕੇ ਦੇ ਪਹੁੰਚ ਕੇ ਜਦੋਂ ਗੁਰੂ ਸਾਹਿਬ ਉੱਥੇ ਵਿਸ਼ਰਾਮ ਕਰਦੇ ਨੇ, ਜਿਸ ਥਾਂ 'ਤੇ ਉਹਨਾਂ ਨੂੰ ਰੱਖਿਆ ਗਿਆ, ਆਰਾਮ ਕੀਤਾ, ਤੇ ਉਹਨੂੰ ਸੰਗਤ ਟੋਲਾ ਕਰਕੇ ਤੇ ਉਹ ਜਗ੍ਹਾ ਨੂੰ ਜਾਣਿਆ ਜਾਂਦਾ ਹੈ। ਇੱਥੇ ਹੀ ਛੱਬੀ ਦਸੰਬਰ ਸੰਨ ਸੋਲਾਂ ਸੌ ਛਿਆਹਠ ਨੂੰ ਜੋ ਗੋਬਿੰਦ ਰਾਏ ਜੀ ਦੇ ਪ੍ਰਕਾਸ਼ ਦੀ ਜਨਮ ਦਿਨ ਦੀ ਖਬਰ ਪਹੁੰਚਾਈ ਗਈ ਤੇ ਗੁਰੂ ਸਾਹਿਬ ਜੀ ਨੇ ਸੰਗਤ ਦਾ ਧੰਨਵਾਦ ਕੀਤਾ ਤੇ ਹੁਕਮਨਾਮਾ ਭੇਜਿਆ ਸੰਗਤ ਨੂੰ ਤੇ ਅਸ਼ੀਰਵਾਦ ਦਿੱਤੀ, ਜੋ ਭਟਵਈਆਂ ਅਨੁਸਾਰ ਸਰਬੱਤ ਸੰਗਤ ਪਟਣੇ ਕੀ ਜਿਨ ਸਿੱਖ ਵਾਹਿਗੁਰੂ ਕੀਆ ਹੈ। ਉਹਨਾਂ ਦੇ ਹੁਕਮਨਾਮਾ ਜਿਹੜਾ ਇੱਥੇ ਪਹੁੰਚਿਆ ਸੰਗਤਾਂ ਦੇ ਕੋਲ ਤੇ ਤਿਸ ਕੇ ਮਨੋਰਥ ਪੂਰੇ ਹੋਣਗੇ ਜਿਨ੍ਹਾਂ ਨੇ ਸੇਵਾ ਕੀਤੀ ਹੈ। ਗੋਬਿੰਦ ਦਾਸ ਕੀ ਵਧਾਈ ਉੱਪਰ ਸੰਗਤ ਖਰਚ ਕੀਆ, ਗੁਰੂ ਕੀ ਦਰਗਾਹ ਥਾਏ ਪਿਆ।
ਕਿਉਂਕਿ ਉੱਥੇ ਸੰਗਤ ਨੇ ਹੀ ਸਾਰਾ ਖਰਚ ਕੀਤਾ ਤੇ ਸਾਰੇ ਖੁਸ਼ੀਆਂ ਮਨਾਈਆਂ। ਰੁਪਈਏ ਕੀ ਮੋਹਰ ਥਾਏਂ ਪੜੀ ਤੇ ਪਿੱਛੇ ਸੇਵਾ ਕੀਤੀ ਸੋ ਥਾਏਂ ਪਈ, ਆਗੇ ਜੋ ਸੇਵਾ ਕਰੇਗਾ ਤਿਸ ਕਾ ਵੀ ਭਲਾ ਹੋਗਾ। ਸੰਗਤ ਕੇ ਰੁਜ਼ਗਾਰ ਮੇਂ ਬਰਕਤ ਹੋਗ। ਭਾਈ ਜੀ ਸਰੋਪਾ ਭੇਜਿਆ ਹੈ, ਪਟਨਾ ਗੁਰੂ ਕਾ ਘਰ ਹੈ ਤੇ ਸੰਗਤ ਕਾ ਭਲਾ ਹੋ। ਇਹ ਗੁਰੂ ਸਾਹਿਬਾਂ ਨੇ ਸੰਗਤਾਂ ਨੂੰ ਹੁਕਮਨਾਮਾ ਭੇਜਿਆ। ਫਿਰ ਗੁਰੂ ਸਾਹਿਬ ਜਿੱਥੇ ਜਿੱਥੇ ਵੀ ਜਾਂਦੇ ਨੇ, ਲੋਕਾਈ ਨੂੰ ਸਮਝਾਉਂਦੇ ਨੇ। ਉਹਨਾਂ ਦਾ ਇੱਕ ਸ਼ਲੋਕ ਜਿਹੜਾ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨ ਧਿਆਨ। ਗੁਰੂ ਨਾਨਕ ਦੇਵ ਜੀ ਦਾ ਵੀ ਇਹੀ ਮਿਸ਼ਨ ਹੈ ਸਾਰੇ ਗੁਰੂਆਂ ਦਾ। ਉਹ ਕਹਿੰਦੇ ਨੇ ਕਿ ਜੀਓ ਤੇ ਜੀਣ ਦੇਵੋ, ਡਰੋ ਨਾ ਕਿਸੇ ਤੋਂ, ਜਿੰਨਾ ਚਿਰ ਇਹ ਪਰਮਾਤਮਾ ਬਹੁਤ ਸ਼ਕਤੀਮਾਨ ਹੈ, ਉਹਦੇ ਲੜ ਲੱਗੋ ਤੇ ਤੁਹਾਡਾ ਨਿਰਭਉ ਜਪੈ ਸਗਲ ਭਉ ਮਿਟੈ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਅੱਜ ਵਾਲੇ ਸ਼ਬਦ ਵਿੱਚ ਕਹਿੰਦੇ ਨੇ, ਹਰ ਕੋ ਨਾਮ ਸਦਾ ਸੁਖਦਾਈ। ਕਹਿੰਦੇ ਨੇ ਪਰਮਾਤਮਾ ਦਾ ਨਾਮ ਸਦਾ ਸੁੱਖ ਦਿੰਦਾ। ਜਾਂ ਕੋ ਸਿਮਰ ਅਜਾਮਲ ਉਧਰਿਓ। ਅਜਾਮਲ ਪਾਪੀ ਜਗ ਜਾਣੇ, ਜੋ ਅਜਾਮਲ ਆਪਣੇ ਗੁਰੂ ਦੀ ਗੱਲ ਨਹੀਂ ਮੰਨਦਾ ਤੇ ਉਹ ਮੁੜ ਕੇ ਪਾਪੀ ਬਣ ਜਾਂਦਾ। ਸਮਾਜ ਵਾਲੇ ਉਹਨੂੰ ਛੇਕ ਦਿੰਦੇ ਨੇ ਤੇ ਉਹ ਮੈਂ ਪਰਿਵਾਰ ਸਮੇਤ ਬਾਹਰ ਰਹਿ ਕੇ ਤੇ ਦੁੱਖ ਭੋਗਦਾ, ਪਰ ਉਹਨੇ ਸਿਮਰਨ ਕੀਤਾ ਤੇ ਉਹਦੀ ਗਤੀ ਹੋਈ। ਗਨਕਾ ਹੂੰ ਗਤ ਪਾਈ। ਗਨਕਾ ਵੇਸਵਾ ਸੀ ਤੇ ਉਸਨੇ ਵੀ ਸੰਗਤ ਕੀਤੀ ਮਹਾਂਪੁਰਸ਼ਾਂ ਦੀ ਤੇ ਨਾਮ ਨਾਲ ਜੁੜੇ ਤੇ ਉਹਨੂੰ ਮੁਕਤੀ ਮਿਲ ਗਈ। ਗਨਕਾ ਪਾਪਣ ਹੋਏ ਕੇ ਪਾਪਾਂ ਦਾ ਗਲ ਹਾਰ ਪਰੋਤਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਉਹਦੇ ਜੀਵਨ ਬਾਰੇ ਦੱਸਦੇ ਨੇ ਕਿ ਗਨਕਾ ਪਾਪਣ ਹੋਏ ਕੇ ਪਾਪਾਂ ਦਾ ਗਲ ਹਾਰ ਪਰੋਤਾ, ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ। ਮੀਂਹ ਪੈ ਰਿਹਾ ਸੀ ਤੇ ਮੀਂਹ ਤੋਂ ਬਚਣ ਵਾਸਤੇ ਜਿਹੜੇ ਦਰਵਾਜ਼ੇ ਦੇ ਅੱਗੇ ਛੱਜਾ ਹੁੰਦਾ, ਉੱਥੇ ਆ ਕੇ ਮਹਾਂਪੁਰਸ਼ ਖਲੋ ਗਏ। ਕਿਤੇ ਆ ਰਹੇ ਸੀ, ਉਹਨਾਂ ਨੂੰ ਕੀ ਪਤਾ ਵੀ ਇਹ ਵੇਸਵਾ ਦਾ ਘਰ ਹੈ। ਜਦੋਂ ਵੇਸਵਾ ਨੇ ਵੇਖਿਆ ਕਿ ਮੇਰੇ ਦਰਵਾਜ਼ੇ ਅੱਗੇ ਮਹਾਂਪੁਰਸ਼ ਨੇ ਤੇ ਉਹਨਾਂ ਨੂੰ ਫਿਰ ਅੰਦਰ ਬੁਲਾਇਆ ਗਿਆ, ਸਤਿਕਾਰ ਕੀਤਾ ਗਿਆ। ਤੇ ਮਹਾਂਪੁਰਸ਼ਾਂ ਨੇ ਉਹਦੇ ਮੱਥੇ ਤੇ ਲੇਖ ਵੇਖ ਕੇ ਤੇ ਉਹਦੇ ਉੱਤੇ ਤਰਸ ਆ ਗਿਆ। ਕਹਿੰਦੇ ਨੇ ਦੁਰਮਤ ਦੇਖ ਦਿਆਲ ਹੋਏ ਤੇ ਉਹਨੂੰ ਜੁਗਤੀ ਦੱਸੀ, ਕਿਉਂਕਿ ਪਾਪ ਇੰਨੇ ਸਨ ਉਹਦਾ ਉਧਾਰ ਨਹੀਂ ਹੋ ਸਕਦਾ ਸੀ। ਉਹਨੂੰ ਇੱਕ ਤੋਤਾ ਦਿੱਤਾ, ਹੱਥੋਂ ਉਸ ਨੂੰ ਦਿੱਤੋਨ ਸੋ ਤੋਤਾ, ਤੇ ਉਹਨੂੰ ਸਮਝਾਇਆ ਕਿ ਇਹਨੂੰ ਰੋਜ਼ ਪਰਮਾਤਮਾ ਦਾ ਨਾਮ ਜਪਾਉਣਾ ਇਸ ਤੋਤੇ ਨੇ ਸਵੇਰੇ ਉੱਠ ਕੇ। ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸਹੋਤਾ। ਤੇ ਉਹਨੇ ਕੀ ਕਰਨਾ ਕਿ ਮਹਾਂਪੁਰਸ਼ਾਂ ਦੀ ਸੰਗਤ ਦਾ ਇੰਨਾ ਅਸਰ ਹੋਇਆ, ਉਸਨੇ ਦਰਵਾਜ਼ੇ ਬੰਦ ਕਰਤੇ, ਬਾਹਰ ਲਿਖ ਕੇ ਲਾਤਾ ਕਿ ਕੋਈ ਵੀ ਮੈਨੂੰ ਮਿਲਣ ਵਾਸਤੇ ਨਾ ਆਵੇ। ਉਹਦਾ ਨਿਤਨੇਮ ਬਣ ਗਿਆ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ ਤੇ ਤੋਤੇ ਨੂੰ ਨਾਮ ਜਪਾਉਣਾ। ਤੇ ਕੇ ਲਿਵ ਲਾਗੀ ਤਿਸ ਤੋਤਿਓਂ ਨਿਤ ਪੜ੍ਹਾਏ ਕਰੇ ਅਸੋਤਾ। ਉਹਦਾ ਨਿਤਨੇਮ ਬਣ ਗਿਆ, ਉਹ ਪਰਮਾਤਮਾ ਦੇ ਨਾਮ ਦੇ ਨਾਲ ਉਹਦੀ ਲਿਵ ਜੁੜ ਗਈ। ਤੇ ਕਹਿੰਦੇ ਨੇ ਪਰਮਾਤਮਾ ਦਾ ਜਿਹੜਾ ਨਾਮ ਹੈ ਪਤਿਤ ਉਧਾਰਨ ਰਾਮ ਨਾਮ ਦੁਰਮਤ ਪਾਪ ਕਲੇਵਰ ਧੋਤਾ। ਕਹਿੰਦੇ ਨੇ ਜਨਮਾਂ ਜਨਮਾਂ ਦੀ ਜਿਹੜੀ ਮੈਲ ਲੱਥ ਗਈ ਉਸ ਸਿਮਰਨ ਦੇ ਨਾਲ। ਅੰਤ ਕਾਲ ਜਮਗਾ ਜਮ ਜਾਲ ਤੋੜ ਨਰਕੇ ਵਿੱਚ ਨਾ ਖਾਦੋਸ ਗੋਤਾ। ਫਿਰ ਅੱਗੇ ਕਹਿੰਦੇ ਨੇ ਗਈ ਬੈਕੁੰਠ ਵਿਮਾਨ ਚੜ੍ਹ ਨਾਉ ਨਰਾਇਣ ਛੋਤ ਅਛੋਤਾ। ਤੇ ਥਾਉ ਨਿਥਾਵੇਂ ਮਾਨ ਮਨੋਤਾ, ਨਿਥਾਵਾਂ ਦਾ ਥਾਮ ਪਰਮਾਤਮਾ ਦਾ ਨਾਮ। ਇਹ ਉਪਦੇਸ਼ ਦਿੰਦੇ ਨੇ ਸਤਿਗੁਰੂ ਮਹਾਰਾਜ ਸਾਹਿਬ ਜੀ ਸੰਗਤਾਂ ਨੂੰ। ਕਹਿੰਦੇ ਨੇ ਕਿ ਗਨਕਾ ਹੂ ਗਤ ਪਾਈ, ਪੰਚਾਲੀ ਕੋ ਰਾਤ ਸਭਾ ਮੈਂ RAM ਨਾਮ ਸੁਧਿਆਈ। ਤੇ ਅੰਦਰ ਸਭਾ ਦੁਸਾਸਨੇ ਮੱਥੇ ਵਾਲ ਦਰੋਪਦੀ ਆਂਦੀ, ਪੰਜਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਤੇ ਸਾਰਾ ਉਹ ਹਾਰ ਚੁੱਕੇ ਸੀ ਜੂਏ ਦੇ ਵਿੱਚ ਤੇ ਕਿਸੇ ਦੀ ਪੇਸ਼ ਨਹੀਂ ਜਾਂਦੀ। ਉਸਨੇ ਉਸ ਵੇਲੇ ਪਰਮਾਤਮਾ ਨੂੰ ਯਾਦ ਕੀਤਾ ਤੇ ਉਹਦੀ ਪੈਜ ਰੱਖੀ ਗਈ। ਇਹ ਪ੍ਰਮਾਣ ਦੇ ਕੇ ਸਤਿਗੁਰੂ ਜੀ ਸਮਝਾ ਰਹੇ ਨੇ। ਕਹਿੰਦੇ ਨੇ RAM ਨਾਮ ਸੁਧ ਆਈ ਤੇ ਤਾਂ ਕੋ ਦੂਖ ਹਰਿਓ ਕਰੁਣਾ ਮੈਂ। ਸਤਿਗੁਰੂ ਕਹਿੰਦੇ ਨੇ ਪਰਮਾਤਮਾ ਤੇ ਪਰਮਾਤਮਾ ਦੇ ਭਗਤ ਵਿੱਚ ਕਰੁਣਾ, ਤਰਸ, ਦਇਆ ਬਹੁਤ ਹੁੰਦੀ ਹੈ। ਕਹਿੰਦੇ ਨੇ ਪਰਮਾਤਮਾ ਤਰਸ ਕਰਕੇ ਆਪਣੇ ਬੱਚਿਆਂ ਦੇ ਦੁੱਖ ਦੂਰ ਕਰ ਦਿੰਦਾ, ਜਿਹੜੇ ਕਿੰਨੇ ਵੀ ਵੱਡੇ ਪਾਪੀ ਹੋਣ ਤੇ ਉਹ ਪੁਕਾਰ ਕਰਨ। ਤੇ ਹੁਣ ਅੱਗੇ ਕਹਿੰਦੇ ਨੇ ਜੇ ਨਰ ਤਾਂ ਕੋ ਦੂਖ ਹਰਿਓ ਕਰੁਣਾ ਮੈਨੇ ਆਪਣੀ ਪੈਜ ਵਡਾਈ, ਪਰਮਾਤਮਾ ਸਰਣ ਆਇਆਂ ਦੀ ਪੈਜ ਰੱਖਦਾ। ਹੁਣ ਕਹਿੰਦੇ ਨੇ ਜੇ ਨਰ, ਜਿਸ ਮਨੁੱਖ ਨੇ ਜਸ ਕਿਰਪਾ ਨਿਧ ਗਾਇਓ, ਕਹਿੰਦੇ ਨੇ ਕਿਰਪਾ ਦੇ ਖਜ਼ਾਨੇ ਦੀ ਸਿਫਤ ਕਿਸੇ ਕੀਤੀ ਜਿਸ ਮਨੁੱਖ ਨੇ, ਤਾਂ ਕੋ ਭਇਓ ਸਹਾਈ, ਤੇ ਪਰਮਾਤਮਾ ਉਹਦਾ ਸਾਥੀ ਬਣਦਾ, ਸਹਾਇਤਾ ਕਰਦਾ। ਜਦੋਂ ਸਾਰੇ ਸਾਥ ਛੱਡ ਜਾਣ, ਉਦੋਂ ਪਰਮਾਤਮਾ ਉਹਦਾ ਸਾਥੀ ਬਣਦਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਕਹੁ ਨਾਨਕ!ਮੈਂ ਇਹੀ ਭਰੋਸੈ ਗਹੀ ਆਨ ਸਰਨਾਈ। ਕਹਿੰਦੇ ਨੇ ਮੈਂ ਸਾਨੂੰ ਸਮਝਾਉਂਦੇ ਨੇ ਨੌਵੇਂ ਪਾਤਸ਼ਾਹ ਜੀ, ਕਹਿੰਦੇ ਨੇ ਉਸ ਪਰਮਾਤਮਾ ਦੇ ਵਿੱਚ ਇੰਨੀ ਸ਼ਕਤੀ ਹੈ, ਉਹ ਸਾਡੇ ਪਾਪਾਂ ਦੀ ਮੈਲ ਉਹਦੇ ਨਾਮ ਨਾਲ ਧੋਤੀ ਜਾਂਦੀ ਹੈ, ਅੰਤ ਵੇਲੇ ਉਹ ਸਹਾਇਤਾ ਕਰਦਾ ਹੈ। ਇਸ ਕਰਕੇ ਉਹਦੇ ਨਾਲ ਜੁੜੋ ਤੇ ਡਰੋ ਨਾ, ਤੇ ਆਪਣੇ ਜੀਵਨ ਨੂੰ ਸੁਹਾਵਣਾ ਬਣਾਓ ਤੇ ਪਰਮਾਤਮਾ ਦੇ ਨਾਲ ਜੁੜ ਕੇ ਤੇ ਉਸ ਦੀ ਬੰਦਗੀ ਕਰੋ ਤੇ ਕਿਰਤ ਕਰੋ, ਤੇ ਡਰਨ ਦੀ ਲੋੜ ਨਹੀਂ, ਤਗੜੇ ਹੋ ਕੇ ਮੁਕਾਬਲਾ ਕਰੋ। ਇਹ ਗੱਲ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਆਪਣੀ ਬਾਣੀ ਰਾਹੀਂ ਕਿਹਾ ਕਿ ਉਹਦੀ ਸ਼ਰਨ ਵਿੱਚ ਆਓ, ਉਹਦਾ ਆਸਰਾ ਤੱਕੋ ਤੇ ਉਹਦੇ ਉੱਤੇ ਭਰੋਸਾ ਕਰੋ। ਜਿੱਥੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਭਰੋਸਾ ਦਾਨ, ਅਰਦਾਸ ਵਿੱਚ ਅਸੀਂ ਇਹ ਵੀ ਮੰਗਿਆ ਵੀ ਸਾਨੂੰ ਹੇ ਪ੍ਰਭੂ ਜੀ ਤੇਰੇ ਤੇ ਭਰੋਸਾ ਹੋਵੇ, ਇਹ ਵੀ ਸ਼ਕਤੀ ਬਖਸ਼ੋ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।